ਚੱਲ ਪਿਆ। ਹਾਂ ਵੀ ਦੋਸਤੋ, ਲਾਈਵ ਹੋਣ ਦਾ ਇੰਨਾ ਕੁ ਸੀਗਾ ਵੀ ਸਾਰੀ ਜਿਹੜਾ ਆਪਣਾ ਦਿੱਲੀ ਮੋਰਚਾ ਜਿਹੜਾ ਹਜੇ ਸ਼ੰਭੂ ਲੱਗਾ ਹੋਇਆ ਵਾ, ਉਹਦੀ ਤੁਹਾਡੇ ਨਾਲ ਸਾਰੀ update ਸਾਂਝੀ ਕਰ ਲਈਏ। ਮੈਂ ਬਲਦੇਵ ਸਿੰਘ ਜ਼ੀਰਾ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਪਹਿਲਾਂ ਕੋਸ਼ਿਸ਼ ਕੀਤੀ ਸੀ ਆਪਣੇ ਪੇਜ ਤੋਂ ਪਾਉਣ ਦੀ, ਪਰ ਉਹ ਜਾਂ ਤਾਂ ਇਹਨਾਂ ਨੇ ਪੇਜ ਪੂਜ ਮੇਰਾ ਬੰਦ ਕਰਤਾ, ਕੀ ਕੀਤਾ ਵਾ, ਉਹ ਮੰਨ ਲਓ ਵੀ ਚੱਲਿਆ ਨਹੀਂਗਾ। ਤੇ ਹੁਣ ਇੱਕ ਸਾਥੀ ਦਾ ਮੋਬਾਈਲ ਫੜ ਕੇ ਉਹ ਤੋਂ ਹੋਣ ਲੱਗੇ ਹਾਂ। ਅੱਜ ਸਵੇਰੇ 11 ਵਜੇ ਦੇ ਕਰੀਬ ਆਪਣੇ ਸਾਰੇ ਕਾਫਲੇ ਜਿਹੜੇ ਆ ਉਹ ਨੇੜੇ ਲੱਗ ਗਏ ਸੀਗੇ ਤੇ 11 ਵਜੇ ਤੋਂ ਲੈ ਕੇ ਹੁਣ ਤੱਕ ਸਰਕਾਰ ਨੇ ਜੋ ਅੱਜ ਕਹਿਰ ਕੀਤਾ, ਕਿਸਾਨਾਂ ਤੇ ਜ਼ਬਰ ਕੀਤਾ, ਡਰੋਨਾਂ ਦੇ ਨਾਲ ਜਿਵੇਂ ਕਿਸੇ ਵਿਦੇਸ਼ੀ ਦੂਜੇ ਦੇਸ਼ ਤੇ ਬੰਬ ਸਿੱਟੇ ਜਾਂਦੇ, ਇਸ ਤਰ੍ਹਾਂ ਬੰਬ ਸਿੱਟੇ। ਬੰਬ ਕੱਲੇ ਆਂਸੂ ਗੈਸ ਵਾਲੇ ਨਹੀਂ, ਫਟਣ ਵਾਲੇ ਵੀ, ਜਿਹੜੇ ਫਟਦੇ ਆ ਤੇ ਬੰਦੇ ਨੂੰ ਜ਼ਖਮੀ ਕਰਦੇ ਆ, ਉਹ ਸਿੱਟੇ ਗਏ, ਬੰਦੂਕਾਂ ਨਾਲ ਸਿੱਟੇ ਗਏ, ਹਾਂ ਰਬੜ ਦੀਆਂ ਗੋਲੀਆਂ ਨਾਲ ਸਾਡੇ ਕਈ ਬੰਦੇ ਜ਼ਖਮੀ ਕੀਤੇ, SLR ਵਰਗੀ ਬੰਦੂਕ ਖਤਰਨਾਕ ਰਾਈਫਲ ਦੇ ਫਾਇਰ ਕੀਤੇ ਗਏ ਤੇ ਟਰੈਕਟਰ ਦੇ ਟਾਇਰ ਪਾੜੇ ਗਏ ਇੱਕ ਦੇ, ਗੱਡੀਆਂ ਦੇ ਸ਼ੀਸ਼ੇ ਤੋੜ ਦਿੱਤੇ ਗਏ। ਪਰ ਸਦਕੇ ਜਾਈਏ ਪੰਜਾਬ ਦੀ ਜਵਾਨੀ ਤੇ ਪੰਜਾਬ ਦੀ ਕਿਸਾਨੀ ਦੇ, ਸਵੇਰ ਤੋਂ ਜਦੋਜਹਿਦ ਕਰਨ ਲੱਗੇ ਆ। ਤੁਸੀਂ ਵੀਡੀਓ ਦੇ ਵਿੱਚ ਵੇਖਿਆ ਹੀ ਹੋਊਗਾ ਵੀ ਕਿੰਨੇ ਇਹਨਾਂ ਨੇ ਕੀਤੇ ਹੋਏ ਆ, ਬੈਰੀਕੇਡ ਲਾਏ ਹੋਏ ਸੀਗੇ, ਕਿੱਡੇ ਮਜ਼ਬੂਤੀ ਨਾਲ ਲਾਏ ਸੀਗੇ। ਅੱਧਾ ਪੱਟਣ ਚ ਅੱਜ ਕਾਮਯਾਬ ਹੋ ਗਏ ਆ। ਬੇਸ਼ੱਕ ਸਾਡੇ ਜਿਹੜੇ ਦਰਜਨਾਂ ਸਾਥੀ ਆ ਉਹ ਜ਼ਖਮੀ ਹੋਏ ਆ, ਰਬੜ ਦੀਆਂ ਗੋਲੀਆਂ ਲੱਗਣ ਨਾਲ, ਬੰਬ ਫਟਣ ਨਾਲ ਜ਼ਖਮੀ ਹੋਏ ਆ, ਪਰ ਨੌਜਵਾਨਾਂ ਦਾ, ਕਿਸਾਨਾਂ ਦਾ ਹੌਸਲਾ ਬੁਲੰਦ ਆ, ਮੋਰਚਾ ਪੂਰਾ ਡਟਿਆ ਹੋਇਆ ਵਾ, ਲੱਗਿਆ ਹੋਇਆ ਵਾ। ਇੱਕ ਵਾਰ ਸਾਰੀਆਂ ਫੋਰਸਾਂ ਨੂੰ ਰਾਤ ਨੂੰ ਰੋਕਾਂਗੇ, ਬੰਦ ਕਰਾਂਗੇ, ਕਵਾਂਗੇ ਰੁਕੋ, ਤੇ ਇੱਕ ਜੋ ਬਿਗਲ ਵਜਾਵਾਂਗੇ ਵੀ ਆਪਦੇ ਖੈਮਿਆਂ 'ਚ ਫੌਜਾਂ ਪਰਤਣ। ਸਵੇਰੇ ਫੇਰ ਅੱਗੇ ਵਧਣ ਦੀ ਕੋਸ਼ਿਸ਼ ਕਰਾਂਗੇ। ਮੇਰੀ ਬੇਨਤੀ ਹੈ ਵੀ ਜਿਹੜੇ ਘਰਾਂ 'ਚ ਬੈਠੇ ਆ, ਜਿਹੜੇ ਫੇਸਬੁੱਕ ਤੇ ਬੈਠੇ ਆ, ਕੋਈ ਸੋਸ਼ਲ ਮੀਡੀਆ ਤੇ ਬੈਠਾ ਵਾ, ਤੇ ਖਾਸ ਕਰਕੇ ਜਿਹੜੇ ਕਿਸੇ ਨਾ ਕਿਸੇ ਕਿਸਾਨ ਜਥੇਬੰਦੀ ਨਾਲ ਕੋਈ ਵੀ ਜੁੜਿਆ ਹੋਇਆ ਵਾ ਤੇ ਅਜੇ ਤੱਕ ਤੁਰਿਆ ਨਹੀਂਗਾ ਤੇ ਘਰੇ 'ਚ ਬੈਠਾ ਵਾ, ਮੇਰੀ ਉਹਨਾਂ ਸਾਰਿਆਂ ਵੀਰਾਂ ਨੂੰ ਬੇਨਤੀ ਆ ਵੀ ਅੱਜ ਸਵੇਰ ਦੀ ਜੱਦੋ-ਜਹਿਦ ਕਰਕੇ ਨੌਜਵਾਨ ਬਹੁਤ ਥੱਕੇ ਹੋਏ ਆ, ਟੁੱਟੇ ਹੋਏ ਆ। ਤਾਜ਼ਾ ਦਮ ਸਾਥੀ ਆਉਣ, ਤਾਜ਼ਾ ਦਮ ਆਪਾਂ ਫਿਰ ਸੰਘਰਸ਼ ਕਰੀਏ, ਫਿਰ ਅੱਗੇ ਵਧਣ ਦੀ ਕੋਸ਼ਿਸ਼ ਕਰੀਏ। ਸੋ ਇਸ ਕਰਕੇ ਵੀ ਜਿਹੜੇ ਵੀ ਸਾਥੀ ਹੁਣ ਨਾ ਆਏ, ਉਹ ਨਾ ਤਾਂ ਕਿਸਾਨੀ ਦੇ ਸਕੇ ਆ, ਨਾ ਉਹ ਕਿਸੇ ਕਿਸਾਨ ਜਥੇਬੰਦੀ ਦੇ ਸਕੇ ਆ, ਜਿਹੜੇ ਹਜੇ ਵੀ ਨਹੀਂ ਆ ਰਹੇ। ਤੋ ਇੱਕ ਤਾਂ ਪੇਜ ਪੂਜ ਨਹੀਂ ਚੱਲਦੇਗੇ, ਬੇਨਤੀ ਆ ਸਾਰਿਆਂ ਨੂੰ ਵੀ ਇਹਨੂੰ ਸ਼ੇਅਰ ਕਰ ਦਿਓ ਸਾਰੇ ਜਾਣੇ। ਤੇ ਜਿਹੜੇ ਘਰਾਂ 'ਚ ਬੈਠੇ ਆ, ਉਹ ਵਹੀਰਾਂ ਘੱਤ ਲਓ, ਸਾਜੋ ਸਮਾਨ ਲੈ ਕੇ ਆਓ, ਤਾਂ ਕਿ ਆਪਾਂ ਇਹਨੂੰ ਤੋੜ ਸਕੀਏ ਜਿਹੜਾ ਬੈਰੀਕੇਡ ਲਾਇਆ ਵਾ। ਤੇ ਕੋਈ ਵੀ ਵੀਰ ਘਰਾਂ 'ਚ ਨਾ ਰਵੇ, ਵੱਡੀ ਗਿਣਤੀ 'ਚ ਆਓ, ਇੱਕ ਲਾ ਮਿਸਾਲ ਪਤਾ ਲੱਗੇ ਵੀ ਇਹ ਸੰਘਰਸ਼ ਜਿਹੜਾ ਵਾ ਦਿੱਲੀ ਮੋਰਚਾ 2 ਸ਼ੁਰੂ ਹੋ ਗਿਆ ਵਾ। ਸਵੇਰ ਦਾ ਇੰਨੀ ਉਹ ਚਲੀ ਗਈ ਅੰਦਰ, ਅੱਥਰੂ ਗੈਸ ਇੰਨੀ ਚਲੀ ਗਈ ਆ ਵੀ ਬੋਲਿਆ ਵੀ ਨਹੀਂ ਜਾਂਦਾ। ਸੋ ਤੁਹਾਡੀ ਇੱਥੇ ਜਿਹੜੇ ਤੁਹਾਡੇ ਭਰਾ ਬੈਠੇ ਆ, ਉਹ ਤੁਹਾਡੀ ਉਡੀਕ ਕਰ ਰਹੇ ਆ। ਸਵੇਰੇ ਫੇਰ ਕੋਸ਼ਿਸ਼ ਕਰਾਂਗੇ ਆਪਾਂ ਅੱਗੇ ਜਾਣ ਦੀ। ਸੋ ਸਵੇਰ ਤੱਕ ਸਾਰੇ ਜਿਹੜੇ ਨਹੀਂ ਪਹੁੰਚੇ ਉਹ ਪਹੁੰਚੋ, ਤਕੜੇ।